ਅਕਾਲੀ ਦਲ ਕਹਿੰਦੇ ਕੱਟੜ ਇਮਾਨਦਾਰ ਨਹੀਂ, ਕੱਟੜ ਬੇਈਮਾਨ ਨੇ ਇਹ, ਤੇ ਦੂਜੇ ਪਾਸੇ ਭ੍ਰਿਸ਼ਟਾਚਾਰ ਦਾ ਤਾਂ ਸਿਰਫ ਇੱਕ ਰੂਪ ਹੈ ਨਾ, ਬਸ ਦਿਖਾ ਰਹੇ ਨੇ ਕਿ ਵੀ ਅਸੀਂ ਭ੍ਰਿਸ਼ਟਾਚਾਰ ਖਤਮ ਕਰਤਾ, ਸਗੋਂ ਭ੍ਰਿਸ਼ਟਾਚਾਰ ਵੱਧ ਗਿਆ ਹੈ।
ਇਹ ਗੱਲਾਂ ਉਹ ਲੋਕ ਕਰਦੇ ਨੇ ਜਿਨ੍ਹਾਂ ਨੇ ਸੁੱਖ ਵਿਲਾਸ ਪਾ ਲਿਆ। ਇਹ ਲੋਕ ਉਹ ਗੱਲਾਂ ਕਰਦੇ ਨੇ ਜਿਹੜੇ ਔਰਬਿਟ ਬੱਸਾਂ ਚਲਾਉਂਦੇ ਨੇ। ਇਹ ਲੋਕ ਉਹ ਗੱਲਾਂ ਕਰਦੇ ਨੇ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੇ ਹੱਕ ਖਾ ਲਏ, ਪੰਜਾਬ ਨੂੰ ਤੁਸੀਂ ਲੁੱਟ ਕੇ ਖਾ ਗਏ। ਉਹ ਲੋਕ ਗੱਲਾਂ ਕਰਦੇ ਨੇ ਜਿਨ੍ਹਾਂ ਨੇ ਜਨਰਲ ਡਾਇਰ ਨੂੰ ਰੋਟੀਆਂ ਕਰੀਆਂ ਤੀਆਂ। ਇਹ ਕੀ ਗੱਲਾਂ ਕਰਨਗੇ? ਇਮਾਨਦਾਰੀ ਬਾਰੇ ਲੋਕ ਜਾਣਦੇ ਨੇ। ਇੱਕ ਵੀ ਬੰਦਾ ਪੰਜਾਬ 'ਚ ਕਹਿ ਨਹੀਂ ਸਕਦਾ ਕਿ ਪੰਜਾਬ ਦਾ ਮੁੱਖ ਮੰਤਰੀ ਬੇਈਮਾਨ ਹੈ। ਲੋਕ ਵਿਰੋਧੀ ਧਿਰ ਵਾਲੇ ਵੀ ਅੰਦਰ ਵੜ ਕੇ ਇਹ ਗੱਲਾਂ ਕਰਦੇ ਨੇ ਕਿ ਪੰਜਾਬ ਦਾ ਯਾਰ ਬਾਕੀ ਛੱਡੋ, ਪੰਜਾਬ ਦਾ ਮੁੱਖ ਮੰਤਰੀ ਇਮਾਨਦਾਰ ਹੈ। ਕਿਉਂਕਿ ਜੇ ਪੰਜਾਬ ਦਾ ਮੁੱਖ ਮੰਤਰੀ ਇਮਾਨਦਾਰ ਨਾ ਹੁੰਦਾ ਤਾਂ ਆਪਣੇ ਮੰਤਰੀ ਨੂੰ ਅੰਦਰ ਅੱਜ ਤੱਕ ਕਦੀ ਤੁਸੀਂ ਸੁਣਿਆ ਕਿਸੇ ਸਰਕਾਰ ਨੇ ਆਪਣੇ ਮਿਨਿਸਟਰ ਨੂੰ ਜਰਾ ਕੁ ਜ਼ਰੂਰਤ ਪਈ, ਨਹੀਂ ਤਾਂ ਜਾਂਚ ਬਿਠਾ ਦਿੰਦੇ ਤੇ ਫਿਰ ਬਰੀ ਕਰ ਦਿੰਦੇ। ਸੀ ਐਮ ਸਾਹਿਬ ਨੇ ਬੰਦ ਹੀ ਸਾਰ ਕੁਛ ਕਹਿਤਾ ਹੀ ਤਾਂ ਆਪਣੇ ਮੰਤਰੀ ਨੂੰ ਅੰਦਰ ਕੀਤਾ। ਇੱਕ ਵਿਧਾਇਕ 'ਤੇ ਇਲਜ਼ਾਮ ਲੱਗਿਆ ਉਹਨੂੰ। ਸੀ ਐਮ ਸਾਹਿਬ ਦੀ ਸਟ੍ਰਿਕਟ ਇੰਸਟਰਕਸ਼ਨ ਹੈ ਕਿ ਅਗਰ ਕਰਪਸ਼ਨ ਦੇ ਵਿੱਚ ਜੇ ਕੋਈ ਮੇਰੇ ਪਰਿਵਾਰ ਦਾ ਵੀ ਬੰਦਾ ਹੋਏਗਾ, ਮੈਂ ਕਦੀ ਨਹੀਂ ਬਖਸ਼ਾਂਗਾ। ਅਤੇ ਇਸ ਲਈ ਵਿਰੋਧੀਆਂ ਕੋਲ ਤਾਂ ਕਹਿਣ ਨੂੰ ਕੁਛ ਹੈ ਹੀ ਨਹੀਂ ਹੈ। ਉਹ ਤਾਂ ਖੁਦ ਬੇਈਮਾਨ ਨੇ, ਤਾਂ ਉਹਨਾਂ ਨੂੰ ਹਰ ਦੇ ਵਿੱਚ ਬੇਈਮਾਨ ਦੇ ਕਹਿੰਦੇ ਵੀ ਸ਼ੀਸ਼ੇ 'ਚ ਜੈਸਾ ਬੰਦਾ ਆਪ ਹੁੰਦਾ ਉਹਨੂੰ ਉਸਾ ਹੀ ਦਿਖਦਾ। ਤਾਂ ਇਹ ਵਿਰੋਧੀਆਂ ਨੂੰ ਇੱਕ ਇਮਾਨਦਾਰ ਮੁੱਖ ਮੰਤਰੀ ਵੀ ਐਂ ਲੱਗਦਾ ਕਿ ਇਹ ਬੇਈਮਾਨ ਹੈ। ਉਹ ਮੁੱਖ ਮੰਤਰੀ ਉਸ ਤਰ੍ਹਾਂ ਹੀ ਹੈ ਜਿਹਦੇ ਕੋਲ ਆਪਣਾ ਘਰ ਨਹੀਂ। ਤੁਸੀਂ ਦੇਖੋ ਜਾ ਕੇ ਉਹਨਾਂ ਦੇ ਹਾਲਾਤ, ਉਹਨਾਂ ਦੀ ਮਾਤਾ, ਸਾਰਾ ਪਰਿਵਾਰ ਲੱਗਿਆ ਵਾ। ਕੋਈ ਗੱਲ ਨਹੀਂ, ਇਹ ਤਾਂ ਜਦ ਤੁਸੀਂ ਲੋਕਾਂ ਦੀ ਭਲਾਈ ਦੇ ਕੰਮ ਕਰਦੇ ਆ ਤਾਂ ਲੋਕਾਂ ਨੇ ਤਾਂ ਇਲਜ਼ਾਮ ਲਗਾਉਣੇ ਹੀ ਹੁੰਦੇ ਨੇ। ਲੋਕਾਂ ਦਾ ਕੰਮ ਹੀ ਇਹ ਹੈ। ਲੋਕਾਂ ਨੇ ਤਾਂ ਬੜੇ ਬੜੇ ਅਵਤਾਰ ਹੋਏ, ਉਹਨਾਂ 'ਤੇ ਇਲਜ਼ਾਮ ਲਗਾਏ ਆ, ਪਰ ਜਦ ਉਹ ਸਮਾਂ ਚਲੇ ਜਾਂਦਾ ਤਾਂ ਲੋਕ ਫਿਰ ਯਾਦ ਵੀ ਉਹਨਾਂ ਨੂੰ ਹੀ ਕਰਦੇ ਨੇ। ਇਸ ਕਰਕੇ ਪੰਜਾਬ ਦੇ ਸੁਨਹਿਰੀ ਅੱਖਰਾਂ 'ਚ ਹਮੇਸ਼ਾ ਇਹ ਰਹੇਗਾ ਕਿ ਪੰਜਾਬ ਦਾ ਸਭ ਤੋਂ ਇਮਾਨਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੈ।
ਜੀ, ਤੇ ਇੱਕ ਗੱਲ ਹੋਰ, ਤੇ ਪੰਜਾਬ ਸਰਕਾਰ ਕਹਿੰਦੀ ਆ ਕਿ ਇਹਨਾਂ ਦਾ ਖਜ਼ਾਨਾ ਜਿਹੜਾ ਕਿ ਅਕਾਲੀ ਦਲ ਕਹਿੰਦੇ ਹੁੰਦੇ ਸੀ, ਚਾਹੇ ਪਿਛਲੀਆਂ ਸਰਕਾਰਾਂ ਸੀ, ਵੀ ਸਾਡਾ ਜਿਹੜਾ ਖਜ਼ਾਨਾ ਉਹ ਖਾਲੀ ਆ, ਕਹਿੰਦੇ ਹੁਣ ਤਾਂ ਖਜ਼ਾਨਾ ਭਰਨ ਲੱਗ ਗਿਆ, ਮੈਂ ਉਹਨਾਂ ਦਾ ਜਿਹੜਾ ਪੀਪਾ ਆ ਉਹ ਲੋਕਾਂ ਦੇ ਵੱਲ ਕਰ ਦਿੱਤਾ। ਤੇ ਅਕਾਲੀ ਦਲ ਕਹਿੰਦੇ ਕਿ ਵੀ ਇਹ ਸਿਰਫ ਔਰ ਸਿਰਫ ਇੱਕ ਦਿਖਾਵਾ ਕੀਤਾ ਜਾ ਰਿਹਾ ਵੀ ਭਗਵੰਤ ਮਾਨ ਕਰੋੜਾਂ ਦਾ ਕਰਜ਼ਾ ਲੈ ਕੇ ਬਸ ਖਾ ਰਿਹਾ ਹੈ।
ਅਕਾਲੀ ਦਲ ਨੂੰ ਪੁੱਛੋ, ਉਹ ਹਮੇਸ਼ਾ ਕਹਿੰਦੇ ਹੁੰਦੇ ਸੀ, ਉਹਨਾਂ ਨੇ ਜਿਹੜਾ ਪਿਛਲੀ ਵਾਰ ਪਹਿਲਾਂ ਤਾਂ ਕਾਂਗਰਸ ਨੇ ਪਹਿਲਾਂ ਪਿਛਲੇ ਪੰਜ ਸਾਲ ਇੱਕ ਕਿਰਾਏ 'ਤੇ ਲੈ ਕੇ ਵਿੱਤ ਮੰਤਰੀ ਬਣਾਇਆ ਵਾ ਸੀਗਾ, ਡੈਪੂਟੇਸ਼ਨ 'ਤੇ ਆਇਆ ਸੀ, ਜਿਹੜਾ ਅੱਜ ਵਾਪਸ ਫਿਰ ਉਹਦੇ ਵਿੱਚ ਚਲੇ ਗਿਆ ਬੀਜੇਪੀ 'ਚ। ਜਿਹੜਾ ਖਜ਼ਾ ਹੈ ਹੀ ਖਾਲੀ, ਉਹਨੂੰ ਤੁਸੀਂ ਖਜ਼ਾਨਾ ਕਿਵੇਂ ਕਹਿੰਦੇ? ਤੇ ਜੇ ਖਜ਼ਾਨਾ ਤਾਂ ਭਰੇ ਵੇ ਨੂੰ ਹੀ ਕਹਿੰਦੇ ਆ ਨਾ ਆਪਾਂ, ਤੁਸੀਂ ਵੀ ਬਚਪਨ ਤੋਂ ਪੜ੍ਹਿਆ ਹੋਣਾ। ਖਾਲੀ ਤਾਂ ਫਿਰ ਉਹ ਪੀਪਾ ਹੀ ਸੀਗਾ ਸੀ ਐਮ ਸਾਹਿਬ ਦਾ ਕਹਿਣਾ। ਰਹੀ ਗੱਲ ਕਰਜ਼ਾ ਲੈ ਕੇ, ਕਰਜ਼ਾ ਉਹਨੂੰ ਹੀ ਮਿਲਦਾ ਨਾ। ਆਪਾਂ ਬੈਂਕ 'ਚੋਂ ਇੱਕ ਵਾਰ ਲੋਨ ਲੈ ਲਈਏ ਦਸ ਹਜ਼ਾਰ ਦਾ, ਨਾ ਭਰੀਏ, ਬੈਂਕ ਦੁਬਾਰਾ ਲੋਨ ਤਾਂ ਨਹੀਂ ਦਿੰਦਾ।
ਕਰਜ਼ਾ ਤਾਂ ਮਿਲਦਾ ਜੇ ਕਰਜ਼ੇ ਦੀ ਵਾਪਸੀ ਸਹੀ ਹੋਵੇ, ਜੇ ਕਰਜ਼ੇ ਦੀ ਰੂਟੀਨ ਸਹੀ ਹੈ। ਕਰਜ਼ਾ ਲੈ ਕੇ ਤਾਂ ਲੋਕ ਵਪਾਰ ਵੀ ਕਰਦੇ ਨੇ। ਜੇ ਕਰਜ਼ਾ ਲੈ ਕੇ ਉਹ ਕਰਜ਼ੇ ਨੂੰ ਉਤਾਰ ਵੀ ਤਾਂ ਸਰਦਾਰ ਭਗਵੰਤ ਸਿੰਘ ਮਾਨ ਹੀ ਰਹੇ ਨੇ। ਕਰਜ਼ੇ ਨੂੰ ਉਤਾਰਿਆ ਜਾ ਰਿਹਾ। ਕਰਜ਼ੇ ਦਾ ਤੁਸੀਂ ਪਿਛਲਾ ਰਿਕਾਰਡ ਚੈੱਕ ਕਰੋ, ਅਮਾਊਂਟ ਘਟੀ ਹੈ, ਜੀ ਐਸ ਟੀ ਵਧੀ ਹੈ, ਇਮਾਨਦਾਰੀ ਕਰਕੇ ਵਧੀ ਹੈ। ਪਹਿਲਾਂ ਤਾਂ ਜੀ ਐਸ ਟੀ ਵਧੀ ਹੋਣੀ ਸੀ, ਚੌਂਤੀ ਚੌਂਤੀ ਪਰਸੈਂਟ ਦੀ ਜੀ ਐਸ ਟੀ ਇਨਕਰੀਜ਼ ਆ ਗਈ ਹੈ ਪੰਜਾਬ ਨੂੰ ਜੀ। ਅਤੇ ਇਹ ਕੀ ਗੱਲ ਕਰਦੇ ਨੇ? ਖਜ਼ਾਨਾ ਭਰਿਆ ਵਾ, ਪੰਜਾਬ ਦੀ ਡਿਵੈਲਪਮੈਂਟ ਹੈ, ਕੋਈ ਵੀ ਕਰਪਸ਼ਨ ਦੀ ਲੋੜ ਨਹੀਂ ਹੈ। ਕੋਈ ਵੀ ਕਰਪਸ਼ਨ ਕਰੇਗਾ ਤਾਂ ਉਹ ਬਖਸ਼ਿਆ ਨਹੀਂ ਜਾਏਗਾ। ਅਕਾਲੀ ਦਲ ਤਾਂ ਅੱਜ ਇਹ ਹਾਲਾਤ ਨੇ ਅਕਾਲੀ ਦਲ ਦੇ ਕਿ ਅਕਾਲੀ ਦਲ ਨੂੰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬੂਥ ਲਾਉਣ ਲਈ ਵਰਕਰ ਨਹੀਂ ਮਿਲਣੇ। ਤੁਸੀਂ ਇਹ ਦੇਖ ਲਿਓ, ਚਾਰ ਜੂਨ ਤੋਂ ਬਾਅਦ ਅਕਾਲੀ ਦਲ ਦਾ ਪੰਜਾਬ 'ਚ ਉਹ ਹਾਲ ਹੈ ਜੋ ਇਨੈਲੋ ਦਾ ਹਾਲ ਹਰਿਆਣੇ 'ਚ ਹੋਇਆ। ਇੱਕੋ ਸੀਟ ਰਹਿ ਗਈ ਸੀ ਨਾ ਉਹਨਾਂ ਕੋਲ। ਅੱਜ ਅਕਾਲੀ ਦਲ ਨੂੰ ਸਾਰੇ ਪੰਜਾਬ ਦੀ ਵਿਪਤਾ ਛੱਡ ਕੇ ਇਕੱਲੀ ਹਰਸਿਮਰਤ ਨੂੰ ਜਿਤਾਉਣ ਦੀ ਵਿਪਤਾ ਪਈ ਪਈ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਚਾਰ ਜੂਨ ਨੂੰ ਆਮ ਆਦਮੀ ਪਾਰਟੀ ਦਾ ਇੱਕ ਇਮਾਨਦਾਰ ਆਗੂ ਗੁਰਮੀਤ ਖੁੱਡੀਆਂ ਬਠਿੰਡੇ ਤੋਂ ਜਿੱਤਣ ਵੱਲ ਜਾ ਰਿਹਾ ਅਤੇ ਹਰਸਿਮਰਤ ਕੌਰ ਵੀ ਹਾਰ ਜਾਏਗੀ। ਤਾਂ ਸੀ ਐਮ ਸਾਹਿਬ ਤਾਂ ਪਹਿਲਾਂ ਹੀ ਕਹਿ ਰਹੇ ਨੇ ਵੀ ਆਹ ਵੀ ਲਾਂਭਾ ਉਤਾਰ ਦਿਓ, ਜਦ ਹਰਸਿਮਰਤ ਵੀ ਹਾਰ ਜਾਏਗੀ ਤਾਂ ਫਿਰ ਇੱਕ ਦੂਏ ਨੂੰ ਲਾਂਭਾ ਨਹੀਂ ਦੇ ਸਕਣਗੇ, ਕਿਉਂਕਿ ਜੇ ਕਿਸੇ ਨੂੰ ਕਹੂਗਾ, ਕਹਿ ਦੂਗਾ ਵੀ ਤੂੰ ਵੀ ਤਾਂ ਹਾਰਿਆ ਬਾਈਆਂ, ਇਕੱਲੀ ਇਹੀ ਰਹਿ ਗਈ, ਬਾਕੀ ਦਾ ਪਰਿਵਾਰ ਹਾਰ ਗਿਆ। ਪੰਜਾਬ ਦੇ ਲੋਕ ਇੱਕ ਜੂਨ ਨੂੰ ਵੋਟਾਂ ਨਾਲ ਹਰਸਿਮਰਤ ਕੌਰ ਬਾਦਲ ਨੂੰ ਵੀ ਹਰਾ ਕੇ ਅਕਾਲੀ ਦਲ ਦਾ ਪੰਜਾਬ ਦੀ ਸਿਆਸਤ ਦੇ ਵਿੱਚੋਂ ਸਫਾਇਆ ਕਰ ਦੇਣਗੇ।
ਬਠਿੰਡਾ ਤਾਂ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ ਹੈ, ਤੇ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦਾਅਵਾ ਕਰ ਸਕਦੀ ਹੈ ਕਿ ਬਠਿੰਡੇ ਦੇ ਵਿੱਚ ਇਸ ਵਾਰ ਬਾਜ਼ੀ ਮਾਰਾਂਗੇ?
ਤਾਂ ਤੁਸੀਂ ਦੋ ਹਜ਼ਾਰ ਬਾਈ ਦਾ ਇਤਿਹਾਸ ਦੇਖ ਲਓ, ਲੋਕਾਂ ਨੇ ਲੰਬੀ ਤੋਂ ਪ੍ਰਕਾਸ਼ ਸਿੰਘ ਬਾਦਲ ਹਰਾਤੇ, ਜਲਾਲਾਬਾਦ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਹਰਾਤੇ। ਇਹ ਕੀ ਮੁਕਾਬਲਾ ਕਰਨਗੇ ਆਮ ਆਦਮੀ ਪਾਰਟੀ ਦਾ? ਇਹਨਾਂ ਨੂੰ ਇਹਨਾਂ ਦੇ ਘਰ ਦੇ ਵਿੱਚ ਨਹੀਂ ਲੋਕਾਂ ਨੇ ਵੋਟਾਂ ਪਾਈਆਂ। ਕਿਉਂ? ਇਹਨਾਂ ਦੀਆਂ ਕਰਤੂਤਾਂ ਐਸੀਆਂ ਸੀ, ਲੋਕਾਂ ਦੀਆਂ ਜ਼ਮੀਨਾਂ 'ਤੇ ਕਬਜ਼ੇ ਕਰੇ। ਲੋਕ ਕਹਿੰਦੇ ਹੁੰਦੇ ਸੀ ਵੀ ਸੁਖਬੀਰ ਬਾਦਲ ਦਾ ਜੇ ਸ਼ਾਮ ਨੂੰ ਨਿਕਲਦਾ ਕਿਸੇ ਹੋਟਲ 'ਤੇ ਰਸ਼ ਹੋਵੇ, ਸਵੇਰੇ ਹੋਟਲ ਵਾਲੇ ਨੂੰ ਤਾਂ ਟੈਨਸ਼ਨ ਪੈ ਜਾਂਦੀ ਸੀ ਵੀ ਆ ਗਏ ਸੁਖਬੀਰ ਜੀ, ਸਵੇਰੇ ਹਿੱਸਾ ਮੰਗਣਗੇ। ਅਕਾਲੀ ਦਲ ਦਾ ਗੜ੍ਹ ਖਤਮ ਕਰ ਦਿੱਤਾ ਗਿਆ। ਉੱਥੇ ਹੁਣ ਜਿਹੜਾ ਗੜ੍ਹ ਆ ਉਹ ਆਮ ਆਦਮੀ ਪਾਰਟੀ ਦਾ ਗੜ੍ਹ ਹੈ। ਉੱਥੇ ਦੇ ਲੋਕ ਆਮ ਆਦਮੀ ਪਾਰਟੀ ਦੇ ਇਮਾਨਦਾਰ ਉਮੀਦਵਾਰ ਨੂੰ, ਇਮਾਨਦਾਰ ਮੁੱਖ ਮੰਤਰੀ ਨੂੰ ਦੇਖਦੇ ਹੋਏ ਇਸ ਵਾਰ ਬੜੇ ਵਧੀਆ ਮਾਰਜਨ ਨਾਲ ਜਿਤਾਉਣਗੇ। ਅਤੇ ਮੈਂ ਤੁਹਾਨੂੰ ਇਹ ਪੂਰੇ ਯਕੀਨ ਨਾਲ ਕਹਿ ਸਕਦਾ ਕਿ ਗੁਰਮੀਤ ਸਿੰਘ ਖੁੱਡੀਆਂ ਬਠਿੰਡਾ ਲੋਕ ਸਭਾ ਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਚੱਕਣਗੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਲੋਕ ਇਸ ਵਾਰ ਅਕਾਲੀ ਦਲ ਨੂੰ ਬਿਲਕੁਲ ਮੂੰਹ ਨਹੀਂ ਲਗਾ ਰਹੇ।
ਮਤਲਬ ਇਸ ਵਾਰ ਬਠਿੰਡੇ ਦੀ ਤਸਵੀਰ ਬਦਲੇਗੀ?
ਬਿਲਕੁਲ ਇੱਕ ਸੌ ਇੱਕ ਪਰਸੈਂਟ ਬਦਲੇਗੀ। ਬਠਿੰਡੇ ਨੂੰ ਮੈਂਬਰ ਪਾਰਲੀਮੈਂਟ ਆਪਣਾ ਮੈਂਬਰ ਪਾਰਲੀਮੈਂਟ ਮਿਲੇਗਾ, ਨਾ ਕਿ ਉਹ ਮੈਂਬਰ ਪਾਰਲੀਮੈਂਟ ਮਿਲੂਗਾ ਜਿਨ੍ਹਾਂ ਦੇ ਘਰਾਂ ਜਾਣ ਲਈ ਪਹਿਲਾਂ ਪਾਸ ਬਣਦੇ ਨੇ। ਗੁਰਮੀਤ ਖੁੱਡੀਆਂ ਦੇ ਘਰੇ ਜਾਣ ਲਈ ਪਾਸ ਨਹੀਂ ਬਣਦਾ। ਗੁਰਮੀਤ ਖੁੱਡੀਆਂ ਮੰਤਰੀ ਵੀ ਬਣ ਗਿਆ ਤਾਂ ਵੀ ਗੁਰਮੀਤ ਖੁੱਡੀਆਂ ਆਮ ਮਿਲਦਾ ਸਭ ਨੂੰ। ਸਾਡੇ ਤੇਰ੍ਹਾਂ ਦੇ ਤੇਰ੍ਹਾਂ ਕੈਂਡੀਡੇਟ ਉਹ ਨੇ ਜਿਨ੍ਹਾਂ ਨੂੰ ਲੋਕ ਕਦੀ ਵੀ ਅਪਰੋਚ ਕਰ ਸਕਦੇ ਨੇ, ਕਦੀ ਵੀ ਮਿਲ ਸਕਦੇ ਨੇ, ਅਤੇ ਸਾਡੇ ਕੈਂਡੀਡੇਟਾਂ ਦੇ ਇਹ ਮੁਕਾਬਲਾ ਕਰਨਗੇ ਅਕਾਲੀ ਦਲ ਕਾਂਗਰਸ ਵਾਲੇ? ਸਾਡਾ ਨੌਜਵਾਨ ਮੁੰਡਾ ਸੰਗਰੂਰ ਤੋਂ ਲੜ ਰਿਹਾ ਮੀਤ ਹੇਅਰ, ਉਹਨੇ ਖੈਰੇ ਨੂੰ ਕੱਲ੍ਹ ਵੀ ਕਿਹਾ ਸੀਗਾ ਵੀ ਖੈਰਾ ਸਾਹਿਬ, ਘਰਾਂ ਦੇ ਅੰਦਰ ਵੜ ਕੇ ਮੀਟਿੰਗਾਂ ਨਾ ਕਰੋ, ਮੀਟਿੰਗ ਕਰਨੀ ਹੈ ਤਾਂ ਸੱਥ 'ਚ ਆ ਕੇ ਕਰੋ।
ਪਿੰਡ ਦੀ ਸੱਥ ਜਾ ਕੇ ਪੁੱਛੋ ਮੀਤ ਨੇ ਕਿਆ ਕੰਮ ਕਰੇ ਨੇ, ਪਿੰਡ ਦੇ ਲੋਕ ਦੱਸਣਗੇ। ਘਰ ਦੇ ਅੰਦਰ ਬੈਠ ਕੇ ਤਾਂ ਜੋ ਮਰਜ਼ੀ ਕਰੀ ਜਾਓ। ਉਹ ਖੈਰੇ ਨੂੰ ਸੰਗਰੂਰ ਲੜਨ ਗਿਆ ਜਿਹਨੂੰ ਸੰਗਰੂਰ ਦੇ ਦਸ ਪਿੰਡਾਂ ਦੇ ਨਾਮ ਨਹੀਂ ਪਤਾ। ਇਹ ਕੀ ਮੁਕਾਬਲਾ ਕਰਨਗੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ? ਮੈਂ ਤੁਹਾਨੂੰ ਇਹ ਫੇਰ ਕਹਿ ਰਿਹਾ, ਤੇਰਾਂ ਜ਼ੀਰੋ ਦੇ ਵਿੱਚ ਕੋਈ ਦੋ ਰਾਏ ਨਹੀਂ। ਇੱਕ ਇੱਕ ਵਲੰਟੀਅਰ, ਇੱਕ ਇੱਕ ਪੰਜਾਬ ਨੂੰ ਪਸੰਦ ਕਰਨ ਵਾਲਾ ਨਾਗਰਿਕ ਤੇਰਾਂ ਜ਼ੀਰੋ ਨੂੰ ਫਤਿਹ ਕਰੂਗਾ ਤੇ ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਨਾਲ ਹੀ ਜਿੱਤੂਗੀ।
ਜੀ, ਤੁਸੀਂ ਸੰਗਰੂਰ ਦੀ ਸੀਟ ਨੂੰ ਲੈ ਕੇ ਵੀ ਗੱਲ ਕਰੀ ਆ, ਹੁਣ ਸੁਖਪਾਲ ਖਹਿਰਾ ਖੜੇ ਨੇ ਕਾਂਗਰਸ ਪਾਰਟੀ ਦੇ ਵੱਲੋਂ, ਉੱਥੇ ਸਿਮਰਨਜੀਤ ਮਾਨ ਜਿਹੜੇ ਕਿ ਐਮਪੀ, ਤੇ ਉੱਥੇ ਹੀ ਦੂਜੇ ਪਾਸੇ ਮੀਤ ਹੇਅਰ ਨੇ। ਕੌਣ ਲੱਗਦਾ ਕਿ ਹੁਣ ਸਿਮਰਨਜੀਤ ਮਾਨ ਨੂੰ ਮੀਤ ਹੇਅਰ ਟੱਕਰ ਦੇਣਗੇ?
ਮੀਤ ਹੇਅਰ ਸੀਟ ਜਿੱਤਣਗੇ, ਟੱਕਰ ਨਹੀਂ। ਸਿਮਰਨਜੀਤ ਸਿੰਘ ਮਾਨ ਨੂੰ ਲੋਕਾਂ ਨੇ ਪਿਛਲੀ ਵਾਰ ਜਿਤਾ ਲਿਆ ਸੀ, ਦੇਖ ਲਿਆ ਲੋਕਾਂ ਨੇ ਕਿ ਮਾਨ ਸਾਹਿਬ ਤਾਂ ਦੁਬਾਰਾ ਆਏ ਹੀ ਨਹੀਂ, ਉਹ ਲੱਗ ਜੂ ਪਤਾ। ਟੱਕਰ ਉੱਥੇ ਕੋਈ ਨਹੀਂ, ਉੱਥੇ ਟੱਕਰ ਹੈ ਜਿਹੜੀ ਦੂਏ ਨੰਬਰ ਲਈ ਹੈ ਕਿ ਦੂਏ ਨੰਬਰ 'ਤੇ ਸਿਮਰਨਜੀਤ ਸਿੰਘ ਮਾਨ ਆਉਣਗੇ ਕਿ ਸੁਖਪਾਲ ਖਹਿਰਾ ਆਏਗਾ। ਪਹਿਲੇ ਨੰਬਰ 'ਤੇ ਨੌਜਵਾਨ ਮੁੰਡਾ ਮੀਤ ਹੇਅਰ ਸੀਟ ਜਿੱਤੂਗਾ, ਕਿਉਂਕਿ ਉਹਨੂੰ ਪੁੱਛਿਆ ਗਿਆ ਸੀਗਾ ਖਹਿਰਾ ਸਾਹਿਬ ਤਾਂ ਕਿਉਂਕਿ ਬੋਲਦੇ ਰਹਿੰਦੇ ਨੇ, ਖਹਿਰੇ ਨੇ ਕਿਹਾ ਸੀ ਵੀ ਮੀਤ ਦੀ ਉਪਲਬਧੀ। ਖਹਿਰਾ ਸਾਹਿਬ ਨੂੰ ਇਹ ਦੱਸਣਾ ਚਾਹੁੰਦਾ ਵੀ ਮੀਤ ਦੀ ਉਪਲਬਧੀ ਦੇ ਬਾਰੇ ਇਹੀ ਹੈ, ਮੀਤ ਨੇ ਜ਼ਿੰਦਗੀ 'ਚ ਦੋ ਚੋਣਾਂ ਲੜੀਆਂ ਨੇ, ਦੋਨੋਂ ਜਿੱਤੀਆਂ ਨੇ। ਖਹਿਰਾ ਸਾਹਿਬ ਤੁਸੀਂ ਛੇ ਚੋਣਾਂ ਲੜੀਆਂ ਨੇ ਭੁਲੱਥ ਤੋਂ ਤੇ ਚਾਰ ਹਾਰੀਆਂ ਨੇ, ਤੁਸੀਂ ਕੀ ਮੁਕਾਬਲਾ ਕਰੋਗੇ? ਤੁਹਾਨੂੰ ਤਾਂ ਤੁਹਾਡੇ ਇਲਾਕੇ ਨੇ ਚਾਰ ਵਾਰ ਨਕਾਰਿਆ, ਤੁਸੀਂ ਆ ਕੇ ਉਰੇ ਕਰ ਰਹੇ, ਤੁਸੀਂ ਉੱਥੋਂ ਲੜ ਲੈਂਦੇ। ਜੇ ਤੁਹਾਡਾ ਇੰਨੀ ਲੋਕਪ੍ਰਿਯਤਾ ਸੀ ਤਾਂ ਆਪਣੇ ਰਿਚ ਕਿਉਂ ਉੱਥੇ ਦਾ ਪਤਾ ਕਦੀ ਖਹਿਰਾ ਸਾਹਿਬ ਦੀ ਰਾਣਾ ਗੁਰਜੀਤ ਨਾਲ ਵਿਗੜੀ ਵੀ ਆ, ਕਦੀ ਉਹਦੇ ਨਾਲ। ਖਹਿਰਾ ਨਕਾਰਿਆ ਵਾ, ਲੋਕਾਂ ਲੋਕਾਂ ਦੇ ਨਕਾਰੇ ਵੀ ਲੀਡਰ ਨੇ ਹੁਣ ਆ ਗਏ ਨੇ ਸੰਗਰੂਰ। ਕਾਂਗਰਸ ਪਾਰਟੀ ਨੂੰ ਕੋਈ ਬੰਦਾ ਮਿਲਦਾ ਨਹੀਂ ਸੀ ਬਲੀ ਦਾ ਬੱਕਰਾ ਬਣਾਉਣ ਨੂੰ, ਉਹ ਖਹਿਰਾ ਸਾਹਿਬ ਲਾ ਦੇ। ਤੁਸੀਂ ਦੇਖ ਲਿਓ ਚਾਰ ਜੂਨ ਨੂੰ ਕਿ ਇਹਨਾਂ ਦਾ ਹਾਲ ਕੀ ਹੁੰਦਾ। ਮੈਨੂੰ ਤਾਂ ਇਹ ਲੱਗਦਾ ਕਿ ਸਾਡੇ ਪਾਰਟੀ ਪ੍ਰਧਾਨ ਮਾਨ ਸਾਹਿਬ ਦਾ ਜੋ ਦੋ ਹਜ਼ਾਰ ਉੱਨੀ ਦਾ ਰਿਕਾਰਡ ਆ, ਮੀਤ ਉਹ ਤੋੜ ਦੇਗਾ, ਉਹਨਾਂ ਤੋਂ ਵੱਧ ਵੋਟਾਂ ਨਾਲ ਜਿੱਤੇਗਾ ਮੀਤ।
ਖਹਿਰਾ ਤੇ ਸਿਮਰਨਜੀਤ ਮਾਨ ਨੂੰ ਲੈ ਕੇ ਗੱਲ ਕਰੀਏ ਤਾਂ ਖਹਿਰਾ ਵੀ ਕਹਿ ਰਹੇ ਨੇ, ਸਿਮਰਨਜੀਤ ਮਾਨ ਵੀ ਕਹਿ ਰਹੇ ਨੇ ਕਿ ਨਾ ਹੀ ਆਮ ਆਦਮੀ ਪਾਰਟੀ ਨੇ ਸਿੱਧੂ ਮੂਸੇਵਾਲੇ ਨੂੰ ਲੈ ਕੇ ਕੋਈ ਮੁੱਦਾ ਚੱਕਿਆ, ਨਾ ਹੀ ਬੰਦੀ ਸਿੰਘਾਂ ਨੂੰ ਲੈ ਕੇ ਕੋਈ ਮੁੱਦਾ ਚੱਕਿਆ।
ਦੇਖੋ, ਇਹ ਜਿਹੜੇ ਕਹਿ ਰਹੇ ਨੇ ਬੰਦੀ ਸਿੰਘ ਅੱਜ ਦੇ ਤਾਂ ਹੈ ਨਹੀਂ। ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਸਰਕਾਰ ਰਹੀ ਕਾਂਗਰਸ ਦੀ, ਤਾਂ ਬੰਦੀ ਸਿੰਘਾਂ ਦਾ ਕਿਉਂ ਨਹੀਂ ਇਹਨਾਂ ਨੇ ਮਸਲਾ ਹੱਲ ਕੀਤਾ? ਬੰਦੀ ਸਿੰਘਾਂ ਦੀ ਰਿਹਾਈ ਕੇਂਦਰ ਦੇ ਅਧੀਨ ਹੈ, ਸਟੇਟ ਦੇ ਅਧੀਨ ਤਾਂ ਹੈ ਨਹੀਂ। ਫਿਰ ਬੀਜੇਪੀ ਰਹੀ ਹੈ, ਅਕਾਲੀ ਦਲ ਉਹਦੇ 'ਚ ਭਾਈਵਾਲ ਰਹੇ ਨੇ, ਤਾਂ ਇਹਨਾਂ ਨੇ ਤਾਂ ਉਦੋਂ ਚੱਕਿਆ ਨਹੀਂ ਮੁੱਦਾ। ਜਿੰਨੀ ਬੰਦੀ ਸਿੰਘਾਂ ਦੀ ਰਿਹਾਈ ਲਈ ਪੰਜਾਬ ਦੇ ਮੁੱਖ ਮੰਤਰੀ ਨੂੰ ਚਿੰਤਾ ਹੈ, ਇੰਨੀ ਇਹਨਾਂ ਚਿੰਤਾ ਨਹੀਂ। ਉਹ ਕਾਨੂੰਨ ਅਨੁਸਾਰ ਜੋ ਵੀ ਹੋਏਗਾ ਸਰਕਾਰ ਉਹਨਾਂ ਲਈ ਹਮੇਸ਼ਾ ਕਰੇਗੀ। ਅਤੇ ਇਹ ਤਾਂ ਜਿਹੜੇ ਹੈਗੇ ਆ ਬੋਲਣ ਵਾਲੇ, ਇੱਕ ਤਾਂ ਖੁਦ ਪਾਵਰਾਂ 'ਚ ਰਹੇ ਆ, ਉਦੋਂ ਕਿਉਂ ਨਹੀਂ ਕਰਿਆ ਇਹਨਾਂ ਨੇ? ਇਹਨਾਂ ਨੂੰ ਕਰ ਲੈਣਾ ਚਾਹੀਦਾ ਸੀ। ਕਿਉਂ? ਕਿਉਂਕਿ ਇਹਨਾਂ ਦੇ ਮਨ ਕਾਲੇ ਸੀਗੇ, ਇਹ ਕੁਝ ਕਰਨਾ ਨਹੀਂ ਚਾਹੁੰਦੇ ਸੀ। ਇਹ ਉਹਨਾਂ ਨੂੰ ਹਮੇਸ਼ਾ ਧਰਮ ਦੇ ਨਾਮ 'ਤੇ ਰਾਜਨੀਤੀ ਕਰਦੇ ਸੀ। ਅਕਾਲੀ ਦਲ ਹਮੇਸ਼ਾ ਲੋਕਾਂ ਨੂੰ ਇਹ ਡਰਾ ਕੇ ਪੰਥ ਖਤਰੇ 'ਚ ਹੈ। ਕੀ ਪੰਥ ਇਕੱਲੇ ਅਕਾਲੀ ਦਲ ਦਾ?
ਪੰਥ ਤਾਂ ਸਾਡਾ ਵੀ ਆ, ਗੁਰੂ ਘਰ ਅਸੀਂ ਵੀ ਜਾਂਦੇ ਹਾਂ, ਇਹ ਤਾਂ ਨਹੀਂ ਇਕੱਲੇ ਜਾਂਦੇ। ਤਾਂ ਜਿਹੜਾ ਇਹਨਾਂ ਲਈ ਹੈ ਤਾਂ ਉਹ ਪੰਥ ਹੈ। ਪੰਥ ਤਾਂ ਕਦੀ ਖਤਰੇ 'ਚ ਹੋ ਹੀ ਨਹੀਂ ਸਕਦਾ। ਗੁਰੂ ਮਹਾਰਾਜ ਦੀ ਲਿਖੀ ਬਾਣੀ ਕਦੀ ਖਤਰੇ 'ਚ ਹੋ ਜਾਏਗੀ? ਧਰਮ ਕਦੀ ਖਤਰੇ 'ਚ ਹੋ ਜਾਏਗਾ? ਇਹ ਲੋਕ ਤਾਂ ਧਰਮ ਦੇ ਨਾਮ 'ਤੇ ਰਾਜਨੀਤੀ ਕਰਦੇ ਆ। ਖਤਰੇ 'ਚ ਹੋ ਸਕਦਾ, ਖਤਰੇ 'ਚ ਸਾਡੀ ਜਵਾਨੀ ਹੋ ਸਕਦੀ ਹੈ, ਜਿਨ੍ਹਾਂ ਨੂੰ ਇਹਨਾਂ ਨੇ ਚਿੱਟੇ ਮਗਰ ਲਾਤਾ ਤਾਂ ਜਿਹਨੂੰ ਹੁਣ ਸੀਐਮ ਸਾਹਿਬ ਬਚਾਉਣ ਲਈ ਲੱਗੇ ਹੋਏ ਨੇ। ਇਹ ਕੀ ਗੱਲ ਕਰਾਂਗੇ? ਇਸ ਕਰਕੇ ਜੋ ਪੰਜਾਬ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਹਿੱਤ ਲਈ, ਦੇਸ਼ ਦੇ ਹਿੱਤ ਲਈ ਸੰਘਰਸ਼ ਚੋਂ ਨਿਕਲੀ ਪਾਰਟੀ ਹੈ ਸਾਡੀ। ਅਸੀਂ ਤਾਂ ਬਣੇ ਹੀ ਕੁਰਬਾਨੀਆਂ ਲਈ ਹਾਂ, ਅਸੀਂ ਤਾਂ ਲੜਾਈ ਲੜ ਕੇ ਆਏ ਹਾਂ ਉਰੇ ਤੱਕ। ਜੋ ਮਰਜ਼ੀ ਕਰ ਲਵੇਂ, ਲੜਾਈ ਫਿਰ ਲੜ ਰਹੇ ਹਾਂ। ਕਿਹੜੇ ਕਿਹੜੇ ਲੀਡਰ ਨੇ ਇਹਨਾਂ ਨੇ ਤਾਂ ਕਰੇ, ਪਰ ਅਸੀਂ ਕੋਈ ਝੁਕਣ ਵਾਲੇ ਤਾਂ ਹੈ ਨਹੀਂ ਹੈ, ਨਾ ਅਸੀਂ ਦਬਣ ਵਾਲੇ ਹਾਂ। ਸੰਘਰਸ਼ ਚੋਂ ਨਿਕਲੀ ਪਾਰਟੀ ਪੰਜਾਬ ਨੂੰ ਰੰਗਲਾ ਪੰਜਾਬ ਵੀ ਬਣਾਊਗੀ। ਚਾਰ ਤਰੀਕ ਤੋਂ ਬਾਅਦ ਹਿੰਦੁਸਤਾਨ 'ਚ ਸਰਕਾਰ 'ਚ ਭਾਈਵਾਲ ਵੀ ਹੋਏਗੀ ਤੇ ਇਹ ਵਿਰੋਧੀਆਂ ਨੂੰ ਉੱਦਣ ਕਹਿਣ ਲਈ ਕੋਈ ਗੱਲ ਨਹੀਂ ਮਿਲੇਗੀ। ਤਾਂ ਇਹ ਆਪਣੇ ਆਪ ਆਪਣੇ ਘਰਾਂ 'ਚ ਜਾ ਕੇ ਵੜ ਕੇ ਬਹਿ ਜਾਣਗੇ, ਮੁੜ ਕੇ ਖੇਤੀ ਖੁੱਤੀ ਕਰਨਗੇ, ਆਪਣੇ ਕਾਰੋਬਾਰ ਕਰਨਗੇ, ਕਿਉਂਕਿ ਲੋਕਾਂ ਨੇ ਤਾਂ ਨਕਾਰ ਤੇ। ਅਸੀਂ ਤਾਂ ਉਦੋਂ ਵੀ ਕਿਹਾ ਸੀ ਜਦ ਪਿਛਲੀ ਚੋਣ 'ਚ ਮਾਨ ਸਾਹਿਬ ਜਿੱਤੇ ਸੀ, ਸਿਮਰਨਜੀਤ ਸਿੰਘ ਮਾਨ ਜਿੱਤੇ ਸੀ, ਤਾਂ ਵਿਧਾਨ ਸਭਾ 'ਚ ਇਹਨਾਂ ਨੇ ਕਿਹਾ ਸੀਗਾ, ਕਹਿੰਦੇ ਜੀ ਤੁਸੀਂ ਹਾਰ ਗਏ। ਅਸੀਂ ਕਿਹਾ ਚਲੋ ਅਸੀਂ ਤਾਂ ਹਾਰੇ ਹੀ ਹਾਂ ਪੰਜ ਹਜ਼ਾਰ 'ਤੇ, ਤੁਹਾਨੂੰ ਤਾਂ ਲੋਕਾਂ ਨੇ ਨਕਾਰਤਾ। ਜ਼ਮਾਨਤ ਜ਼ਬਤ ਹੋਈ ਤੀ ਕਾਂਗਰਸ ਦੀ ਵੀ ਸੰਗਰੂਰ ਤੋਂ, ਅਕਾਲੀ ਦਲ ਦੀ ਵੀ। ਇਸ ਕਰਕੇ ਹਾਰ ਜਿੱਤ ਤਾਂ ਇੱਕ ਲੋਕਤੰਤਰ ਹੈ, ਲੋਕਾਂ ਨੇ ਵੋਟ ਪਾਉਣੀ ਹੈ। ਪਰ ਸਾਨੂੰ ਵਿਸ਼ਵਾਸ ਹੈ ਕਿ ਲੋਕ ਸਾਡੇ ਕੰਮਾਂ ਨੂੰ ਦੇਖ ਕੇ ਸਾਨੂੰ ਜਿਤਾਉਣਗੇ। ਪਰ ਇਹ ਥੋੜ੍ਹੀ ਹੈ ਕਿ ਤੁਹਾਨੂੰ ਲੋਕ ਨਕਾਰ ਹੀ ਦੇਣ। ਅਕਾਲੀ ਦਲ ਅੱਜ ਕਿੱਥੇ ਹੈ? ਸੌ ਸਾਲ ਪੁਰਾਣੀ ਪਾਰਟੀ ਹੈ। ਇਹ ਪਹਿਲਾਂ ਹੀ ਕਹਿੰਦੇ ਹੁੰਦੇ ਸੀ ਵੀ ਉੱਨੀ ਸੌ ਉੱਨੀ ਦੀ ਬਣੀ ਪਾਰਟੀ ਦੋ ਹਜ਼ਾਰ ਉੱਨੀ 'ਚ ਖਤਮ ਹੋ ਜੂਗੀ, ਤੁਹਾਡੇ ਸਾਹਮਣੇ ਹੈ। ਸਾਡੇ ਮੁੱਖ ਮੰਤਰੀ ਸਾਹਿਬ ਬੜੇ ਕਹਿੰਦੇ ਹੁੰਦੇ ਸੀ ਪਹਿਲਾਂ ਹੀ ਵੀ ਮੇਰੇ ਬੱਤੀ ਦੰਦ ਨੇ, ਜੋ ਮੈਂ ਕਹਿ ਦਿੰਦਾ ਖਤਮ ਹੈ, ਉਹ ਦੇਖ ਲਓ ਦੋ ਹਜ਼ਾਰ ਉੱਨੀ ਹੁਣ ਪਾਰਟੀ ਖਤਮ ਹੋ ਗਈ ਹੈ। ਅਕਾਲੀ ਦਲ ਦਾ ਹਾਲ ਕੀ ਹੈ?
ਜੀ, ਪੰਥਕ ਸੀਟ ਦੀ ਗੱਲ ਕਰੀਏ, ਖਡੂਰ ਸਾਹਿਬ ਦੀ ਸੀਟ ਤੇ ਵੀ ਸਾਰਿਆਂ ਦੀਆਂ ਨਜ਼ਰਾਂ ਨੇ।